ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਪਤਾ ਜੀ ਖੜਕਾ ਘੱਟ ਦਾ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ, Dasmesh Nagar ਨੇੜੇ ਬੱਸ ਅੱਡਾ ਜੀ। ਸੋ ਅੱਜ ਆਪਾਂ ਲੈ ਕੇ ਆਏ ਹਾਂ ਜੀ ਗਰਮੀਆਂ ਦੀ ਫੇਰ ਨਵੇਂ ਪ੍ਰਿੰਸੈਸ ਕਾਟਨ ਦੇ ਸੂਟ। ਪ੍ਰਿੰਸੈਸ ਆਪਣੇ ਕੋਲੇ ਆ ਰਹੀ ਹੈ, ਕਿਉਂਕਿ ਪ੍ਰਿੰਸੈਸ ਦਾ ਕੋਈ ਲਾਂਭਾ ਨਹੀਂ, ਕੋਈ ਕੰਪਲੇਂਟ ਨਹੀਂ, ਨਾ ਇਹ ਫਿੱਟੇ ਤੇ ਨਾ ਇਹ ਖਰਾਬ ਹੋਵੇ। ਇਹ ਗਰਮੀਆਂ 'ਚ ਪਾਈ ਬਿਲਕੁਲ ਫੀਲ ਨਹੀਂ ਹੁੰਦਾ ਵੀ ਆਪਣੇ ਕੱਪੜਾ ਪਾਇਆ, ਇੰਨੀ ਸੌਫਟ ਚੀਜ਼ ਹੈ, ਕਿਉਂਕਿ ਮੈਂ ਯੂਜ਼ ਕੀਤੀ ਹੋਈ ਹੈ, ਫੇਰ ਇੰਨੇ ਕੌਨਫੀਡੈਂਸ ਨਾਲ ਕਹਿ ਰਹੀ ਹਾਂ। ਸੋ
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਫੋਲੋ ਕਰਿਓ।
ਇਹ ਆਪਣੀ ਪ੍ਰਿੰਸੈਸ ਕਾਟਨ ਦੇ ਸੂਟ ਆ ਜੀ, ਨਵੇਂ ਡਿਜ਼ਾਈਨ ਆ। ਇਹ ਆਪਣੇ ਕੋਲੇ ਸਿਰਫ ਕਲਰ ਤਿੰਨ ਕੁ ਨੇ ਤੇ ਪਰ ਸੂਟ ਦੇ ਵਿੱਚ ਦੋ ਦੋ ਤਿੰਨ ਤਿੰਨ ਨੇ ਵੀ ਥਾਨ ਮਿਲਦੇ ਆ, ਕਿਉਂਕਿ ਜਿਹੜੇ ਆਪਾਂ ਸੇਲ ਤੇ ਕੱਪੜੇ ਲਿਆਉਣੇ ਆ, ਉਹ ਕੱਟ ਕੇ ਨਹੀਂ ਦਿੰਦੇ ਆਪਾਂ ਨੂੰ। ਸੇਲ ਤੇ ਸਾਰੇ ਲੈਣੇ ਪੈਂਦੇ ਆ, ਜੇ ਦੋ ਸੂਟ ਆ, ਤਿੰਨ ਆ, ਚਾਰ ਆ, ਸਾਰੇ ਲੈਣੇ ਪੈਂਦੇ ਆ। ਸੋ ਇਹਦੇ ਵਿੱਚ ਇੱਕ ਇੱਕ ਡਿਜ਼ਾਈਨ 'ਚ ਤਿੰਨ ਤਿੰਨ ਸੂਟ ਨੇ। ਤੇ ਬਾਕੀ ਵੀਰੇ, ਤੁਸੀਂ ਜਿਹੜਾ ਕੋਈ ਡਿਜ਼ਾਈਨ ਤੁਹਾਨੂੰ ਫਿੱਟ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਨਾ ਭੁੱਲਿਆ ਕਰੋ। ਤੇ ਅਸੀਂ ਵੀਡੀਓ ਹੁਣ ਛੋਟੀਆਂ ਬਣਾਇਆ ਕਰਾਂਗੇ, ਤੇ ਕਿਉਂਕਿ ਸਾਡੀਆਂ ਵੀਡੀਓ ਘੱਟ ਦੇਖੀਆਂ ਜਾਂਦੀਆਂ, ਤੇ ਫਿਰ ਅਸੀਂ ਉਹਨੂੰ ਸ਼ਾਰਟਕਟ 'ਚ ਬਣਾਇਆ ਕਰਾਂਗੇ, ਗੱਲਾਂ ਘੱਟ ਮਾਰਿਆ ਕਰਾਂਗੇ। ਇਹ ਦੇਖੋ ਜੀ, ਇਹ ਆਪਣਾ ਪਹਿਲਾ ਕਲਰ। ਇਹ ਆਪਾਂ ਸਰਦੀਆਂ ਵਾਲਾ ਡਿਜ਼ਾਈਨ ਵੀ ਲਿਆ ਕੇ ਵੇਚਿਆ ਪਸ਼ਮੀਨੇ 'ਚ ਵਿਦ ਚੁੰਨੀਆਂ ਵਾਲਾ। ਇਹ ਬਿਨਾਂ ਚੁੰਨੀਆਂ ਤੋਂ ਆਇਆ। ਇਹ ਪ੍ਰਿੰਸੈਸ ਕਾਟਨ ਆ, ਸਿਰਫ 750 'ਚ, 750 ਰੁਪਏ 'ਚ ਤੁਹਾਨੂੰ ਮਿਲੂਗੀ। ਕਿਸੇ ਭੈਣ ਭਰਾ ਨੂੰ ਲੋੜ ਹੋਵੇ, ਪਲੀਜ਼ ਸਕਰੀਨਸ਼ਾਟ ਲੈ, ਇੱਕ ਸਕਰੀਨਸ਼ਾਟ ਜ਼ਰੂਰ ਲਿਆ ਕਰੋ। ਜਦੋਂ ਤੁਸੀਂ ਮੈਨੂੰ ਆਈਡੀਆ ਨਾਲ ਪੁੱਛਦੇ ਹੋ ਨਾ ਵੀ ਦੂਜੇ ਨੰਬਰ ਤੇ ਸੂਟ ਆ, ਉਹ ਤੀਜੇ ਤੇ, ਮੈਂ ਭੁੱਲ ਜਾਂਦੀ ਹਾਂ। ਕਈ ਵਾਰੀ ਅਗਲੇ ਨੂੰ ਗਲਤ ਵਗ ਜੇ, ਫਿਰ ਤੁਸੀਂ ਮੈਨੂੰ ਪੁੱਠਾ ਸਿੱਧਾ ਬੋਲੋਗੇ ਵੀ ਤੁਸੀਂ ਗਲਤ ਭੇਜਤਾ। ਸੋ ਪਲੀਜ਼ ਸਕਰੀਨਸ਼ਾਟ ਲੈ ਲਿਆ ਕਰੋ। ਆਹ ਹੈਗਾ ਜੀ ਅਗਲਾ ਕਲਰ, ਫਰੋਜੀ ਕਲਰ। ਇਹਦੇ ਵਿੱਚ ਤਿੰਨ ਤਿੰਨ ਸੂਟ ਨੇ ਇੱਕ ਕਲਰ 'ਚ। ਕਿਸੇ ਭੈਣ ਭਰਾ ਨੂੰ ਲੋੜ ਹੋਵੇ, ਮੰਗਾ ਸਕਦੇ ਹੋ। ਸੌਫਟ ਕੱਪੜਾ ਹੈ, ਕੱਪੜਾ ਦਾ ਵਿਦ ਵੀਰੇ QR code ਸਾਰੇ ਤੇ ਲੱਗੇ ਹੋਣਗੇ। ਇਹ ਸਾਡੀ ਗਾਰੰਟੀ ਹੈ ਵੀ ਇਹ ਕੱਪੜਾ ਫਿੱਟ ਜੇ, ਖਰਾਬ ਹੋ ਜੇ ਤੇ ਬੁਰਾ ਜੇ, ਸਾਡੀ ਗਾਰੰਟੀ ਹੈ ਇਸ ਚੀਜ਼ ਦੀ। ਜਿਹੜਾ ਕੱਪੜਾ ਅਸੀਂ ਵਰਤ ਲਈਏ, ਉਹਦੀ ਅਸੀਂ ਗਾਰੰਟੀ ਲੈਂਦੇ ਹੁੰਦੇ ਹਾਂ ਵੀਰੇ। ਜਿਹੜੇ ਕੱਪੜੇ ਦੀ ਸਾਨੂੰ ਨੌਲੇਜ ਨਹੀਂ, ਉੱਥੇ ਅਸੀਂ ਵੀ ਚੁੱਪ ਕਰ ਜਾਂਦੇ ਹੁੰਦੇ ਹਾਂ, ਬਸ ਐਂ ਕਹਿੰਦੇ ਨੇ ਵੀ ਸਾਨੂੰ ਦੇਖਣ 'ਚ ਠੀਕ ਲੱਗਦਾ। ਸੋ ਇਹ ਸੀ ਆਪਣਾ ਦੂਜਾ ਕਲਰ। ਸਕਰੀਨਸ਼ਾਟ ਲੈਣਾ ਜਮਾਂ ਨਹੀਂ ਭੁੱਲਣਾ। ਦੀ ਫੋਟੋਆਂ ਖਿੱਚਣਾ ਨਾਲ ਦੀ ਨਾਲ।
ਜਿਹੜੇ ਆਪਣੇ ਪੱਕੇ ਕਸਟਮਰ ਆ ਜੀ, ਜਿਹੜੇ ਆਪਣੇ 6-7 ਮਹੀਨੇ ਜਿਹੜੇ ਜੁੜੇ ਹੋਏ ਨਾਲ ਜੀ, ਉਹਨਾਂ ਨੂੰ ਤਾਂ ਪਤਾ ਕਿ ਆਪਣੀ ਕੁਆਲਿਟੀ ਕੀ ਹੈ ਜੀ। ਆਪਾਂ ਇਹ ਬਾਰ-ਬਾਰ QR code ਤਾਂ ਦੱਸਦੇ ਨੇ, ਜਿਹੜੇ ਆਪਣੇ ਨਵੇਂ ਕਸਟਮਰ ਜੁੜਦੇ ਕਿ ਉਹਨਾਂ ਨੂੰ ਵਿਸ਼ਵਾਸ ਹੋ ਸਕੇ, ਤਾਂ ਕਰਕੇ ਆਪਾਂ QR code ਦੱਸਦੇ ਹਾਂ ਜੀ।
ਤੇ ਇਹ ਪ੍ਰਿੰਸੈਸ ਕਾਟਨ ਦਾ ਸੂਟ ਹੈ ਵੀਰੇ, ਕਲਰ ਹੈ, ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਪਲੀਜ਼ ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ। ਤੇ ਇਹ ਆਪਣਾ ਪ੍ਰਿੰਸ ਕਾਟਨ ਦਾ ਅਗਲਾ ਕਲਰ ਹੈ ਜੀ। ਤੇ ਜਿਹੜੇ ਭੈਣ ਭਰਾ ਰਹਿ ਜਾਂਦੇ ਹੁੰਦੇ, ਅਸੀਂ ਕਈ ਵਾਰੀ ਦੁਬਾਰੇ ਲਿਆਉਣੇ ਆ, ਤੇ ਆਪਣੀਆਂ ਫੋਟੋ ਖਿੱਚਿਆ ਕਰੋ, ਭੇਜਿਆ ਕਰੋ। ਪ੍ਰਿੰਸ ਕਾਟਨ ਆਪਣੇ ਕੋਲੇ ਵੀਰੇ 750 ਦੀ। ਆ ਦੇਖੋ, ਇਹ ਮੈਚਿੰਗ ਸੈਲਫ ਪ੍ਰਿੰਟ।
ਅਗਲਾ ਆ ਗਿਆ ਜੀ ਇਹ ਵਾਲਾ ਕਲਰ, ਪਿੰਕ ਜਿਹਾ ਕਲਰ, 750। ਇਹ ਸੂਟ ਵੀਰੇ ਨਾ ਫਿੱਟਣ ਨਾ ਕਰਨ, ਬਹੁਤ ਜ਼ਿਆਦਾ ਸੌਫਟ ਕਾਟਨ ਆ। ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਇਹ ਬ੍ਰਾਂਡ ਦੀ ਕਾਟਨ ਹੈ, ਪ੍ਰਿੰਸੈਸ ਬ੍ਰਾਂਡ ਦੀ ਕਾਟਨ ਆ, ਤੇ ਜਿਹੜੇ ਪ੍ਰਿੰਸੈਸ ਪਾ ਰਹੇ ਉਹਨਾਂ ਨੂੰ ਪਤਾ ਹੀ ਪ੍ਰਿੰਸੈਸ ਕਿੰਨੀ ਹੌਲੀ ਹੈ। ਇਹ ਖਰਾਬ ਨਹੀਂ ਹੁੰਦੀ, ਇਹਨਾਂ ਦੇ ਕਲਰ ਸੇਮ ਰਹਿਣਗੇ ਵੀਰੇ, ਪੱਟ ਨੂੰ ਪਾਟ ਜੂ ਕੱਪੜਾ, ਇਹਨਾਂ ਦੇ ਕਲਰ ਨਹੀਂ ਹੱਲਣਗੇ। ਆਹ ਹੋਰ ਕਲਰ ਆ ਗਿਆ ਜੀ, ਇਹ ਬਹੁਤ ਸੋਹਣੀ ਚੀਜ਼ ਹੈ। ਤੁਸੀਂ ਇਹ ਸੂਟ ਲੈ ਕੇ ਇਹਦੀ ਸਲਵਾਰ ਤੇ ਵਰਕ ਵੀ ਕਰਵਾ ਸਕਦੇ ਹੋ, ਵੀ 200 ਰੁਪਿਆ ਲੈਣਗੇ ਤੇ ਸਲਵਾਰ ਦੇ ਪੌਂਚਿਆਂ ਤੇ ਫੁੱਲ ਵੀ ਪਵਾਏ ਜਾਂਦੇ ਆ। ਇਹ ਸੂਟ ਲੈ ਕੇ ਨਾ ਲੋਕ ਪੌਂਚਿਆਂ ਤੇ ਫੁੱਲ ਵੀ ਪਵਾ ਰਹੇ ਆ, 200-250 ਰੁਪਿਆ ਲੈ ਲੈਂਦੇ, ਬਹੁਤ ਸੋਹਣੇ ਫੁੱਲ ਪਾਉਣ ਦੇ ਰੰਗਾਂ ਨਾਲ ਜੀ। ਤੇ ਆਹ ਆ ਗਿਆ ਜੀ ਆਪਣਾ ਲਾਸਟ ਕਲਰ। ਕਿਸੇ ਭੈਣ ਭਰਾ ਨੇ ਲੈਣਾ ਹੋਵੇ ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਤੇ ਭੈਣੋ ਇਹਨਾਂ ਦੇ ਪੌਂਚਿਆਂ ਤੇ ਲੋਕ ਹੁਣ ਵਰਕ ਕਰਾਉਣ ਲੱਗ ਗਏ ਆ। ਪ੍ਰਿੰਸ ਦਾ ਸੂਟ ਲੈ ਲੈਂਦੇ ਆ ਤੇ ਇਹਦੇ ਪੌਂਚਿਆਂ ਤੇ ਕੁੜਤੀ ਨਾਲ ਦੇ ਰੰਗ ਪਵਾ ਕੇ ਵਰਕ ਕਰਾਉਣ ਲੱਗ ਗਏ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਬਹੁਤ ਹੌਸਲਾ ਮਿਲਦਾ ਤੁਹਾਡਾ। ਤੇ ਬਾਕੀ ਤੁਸੀਂ ਬਹੁਤ ਸਾਥ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।